ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਇੱਕ ਭਰਾ ਨੇ ਆਪਣੀ ਹੀ ਭੈਣ ਨੂੰ ਗੋਲੀ ਮਾਰ ਦਿੱਤੀ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ Love Marriage ਤੋਂ ਨਾਰਾਜ਼ ਭਰਾ ਨੇ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ ਹੈ। ਲੰਗਰ ਹਾਲ ਦੇ ਵਿੱਚ ਰੋਟੀਆਂ ਬਣਾਉਣ ਦੀ ਸੇਵਾ ਨਿਭਾ ਰਹੀ ਸੀ ਸਿਮਰਨ ਨਾਂ ਦੀ ਕੁੜੀ ਤੇ ਅਚਾਨਕ ਉਸ ਦਾ ਭਰਾ ਪਿੱਛੋਂ ਆਇਆ ਤੇ ਉਸ ਦੇ ਉੱਤੇ ਗੋਲੀਆਂ ਵਰਾ ਦਿੱਤੀਆਂ। ਸਿਮਰਨ ਦੇ ਗੋਲੀਆਂ ਲੱਗੀਆਂ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਸਿਮਰਨ ਨੇ 3 ਸਾਲ ਪਹਿਲਾਂ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਪ੍ਰੇਮ ਵਿਆਹ ਕਰਾਇਆ ਸੀ। ਪਿੰਡ ਦੇ ਹੀ ਮੁੰਡੇ ਦੇ ਨਾਲ, ਜਿਸ ਦਾ ਨਾਂ ਇੰਦਰਜੀਤ ਸੀ, ਉਸ ਦੇ ਨਾਲ ਪ੍ਰੇਮ ਵਿਆਹ ਕਰਾਇਆ ਸੀ ਤੇ ਇਸ ਵਿਆਹ ਤੋਂ ਸਿਮਰਨ ਦੇ ਘਰ ਦੇ ਖੁਸ਼ ਨਹੀਂ ਸੀ ਤੇ ਖਾਸ ਕਰਕੇ ਉਸ ਦਾ ਭਰਾ ਹਰਮਨਪ੍ਰੀਤ ਸਿੰਘ ਕਾਫੀ ਨਾਰਾਜ਼ ਸੀ ਉਸ ਦੀ ਇਸ ਹਰਕਤ ਤੋਂ ਤੇ 3 ਸਾਲਾਂ ਤੋਂ ਉਹ ਮੌਕਾ ਲੱਭ ਰਿਹਾ ਸੀ ਕਿ ਕਦੋਂ ਆਪਣੀ ਭੈਣ ਦਾ ਕਤਲ ਕਰੇ। ਤਾਂ ਹੁਣ ਹਰਮਨਪ੍ਰੀਤ ਸਿੰਘ ਦੇ ਵੱਲੋਂ ਜਦੋਂ ਇੱਕ ਗੁਰੂ ਘਰ ਦੇ ਵਿੱਚ ਸਮਾਗਮ ਚੱਲ ਰਿਹਾ ਹੁੰਦਾ ਹੈ, ਧਾਰਮਿਕ ਸਮਾਗਮ ਚੱਲ ਰਿਹਾ ਹੁੰਦਾ ਹੈ ਤੇ ਇਸੇ ਦੌਰਾਨ ਗੁਰਦੁਆਰਾ ਸਾਹਿਬ ਵਿਖੇ ਸਿਮਰਨ ਤੇ ਉਸਦੀ ਸੱਸ ਵੀ ਪਹੁੰਚਦੇ ਨੇ ਤੇ ਇੱਥੇ ਉਸਦੀ ਸੱਸ ਤੇ ਸਿਮਰਨ ਰੋਟੀਆਂ ਬਣਾਉਣ ਦੀ ਸੇਵਾ ਨਿਭਾ ਰਹੇ ਹੁੰਦੇ ਨੇ ਕਿ ਅਚਾਨਕ ਲੰਗਰ ਹਾਲ ਦੇ ਵਿੱਚ ਸਿਮਰਨ ਦਾ ਭਰਾ ਹਰਮਨਪ੍ਰੀਤ ਆਉਂਦਾ ਹੈ ਤੇ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ ਸਿਮਰਨ ਦੇ ਉੱਤੇ ਤੇ ਸਿਮਰਨ ਦੀ ਮੌਤ ਹੋ ਜਾਂਦੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 23 ਸਾਲਾਂ ਦੀ ਸੀ ਸਿਮਰਨ ਸਿਰਫ ਤੇ ਉਸਨੇ ਘਰਦਿਆਂ ਦੇ ਖਿਲਾਫ ਜਾ ਕੇ ਪਿੰਡ ਦੇ ਹੀ ਨੌਜਵਾਨ ਇੰਦਰਜੀਤ ਸਿੰਘ ਦੇ ਨਾਲ ਵਿਆਹ ਕਰਵਾਇਆ ਸੀ, ਜੋ ਕਿ ਉਸਦੇ ਘਰਦਿਆਂ ਨੂੰ ਬਰਦਾਸ਼ਤ ਨਾ ਹੋ ਸਕਿਆ ਤੇ ਉਸਦੇ ਭਰਾ, ਜੋ ਕਿ ਕਾਫੀ ਜ਼ਿਆਦਾ ਨਾਰਾਜ਼ ਸੀ ਹਰਮਨਪ੍ਰੀਤ ਸਿੰਘ, ਉਸਨੇ ਗੋਲੀ ਮਾਰ ਕੇ ਸਿਮਰਨ ਦੀ ਹੱਤਿਆ ਕਰ ਦਿੱਤੀ ਹੈ। ਪੁਲਿਸ ਦੇ ਵੱਲੋਂ ਹਰਮਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪਿਸਟਲ ਸਮੇਤ ਤੇ ਪੁਲਿਸ ਦਾ ਕਹਿਣਾ ਹੈ ਕਿ ਹਰਮਨਪ੍ਰੀਤ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਅਤੇ ਸਿਮਰਨ ਦੀ ਸੱਸ ਨੇ ਵੀ ਸਾਰਾ ਕੁਝ ਦੱਸਿਆ ਕਿ ਉਸ ਦੀ ਅੱਖਾਂ ਸਾਹਮਣੇ ਸਿਮਰਨ ਦਾ ਕਤਲ ਕੀਤਾ ਗਿਆ, ਉਸ ਦੇ ਪੁੱਤਰ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ ਹੈ ਤੇ ਹਰਮਨਪ੍ਰੀਤ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਗੁਰਦੀਪ ਕੌਰ।
ਗੁਰਦੀਪ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦੌਲੇ ਵਾਲੇ।
ਕੀ ਹੋਇਆ ਕੀ ਅੱਜ ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ ਸੀ?
ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ, ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲਾਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸਕਾ।
ਕਾਹਤੋਂ ਗੋਲੀ ਕਾਹਤੋਂ ਮਾਰੀ, ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਮਾਮਲਾ ਕੀ ਹੋਇਆ? ਕਤਲ ਹੋਇਆ ਇੱਕ ਕੁੜੀ ਦਾ।
ਕਤਲ ਦੌਲੇਵਾਲ ਜੋ ਅੱਜ ਤੋਂ 3 ਸਾਲ ਪਹਿਲਾਂ ਗੁੜੀਆ ਨੇ ਲਵ ਮੈਰਿਜ ਕਰਾਈ ਸੀ। ਇਹ ਮਾਜਨਾ ਦੀ ਕੁੜੀ ਏ ਤੇ ਮੁੰਡਾ ਸੀ ਰਾਵਾਂ ਸਿੱਖਾਂ ਦਾ, ਤੇ ਉਹਦੇ ਭਰਾ ਨੇ ਗੁਰਦੁਆਰੇ ਬਾਬੇ ਝੁੱਗੇ ਵਾਲੇ ਤੁਲਸੀ ਦਾਸ ਦਾ ਮੇਲਾ ਚੱਲਦਾ ਪਿਆ, ਉੱਥੇ ਆਣ ਕੇ ਲੰਗਰ ਦੇ ਵਿੱਚ ਗੁੜੀਆ ਪਕਾਉਂਦੀ ਵੀ ਸੀ ਰੋਟੀਆਂ, ਉੱਥੇ ਜਾ ਕੇ ਉਹਨੇ ਜਾਂਦਿਆਂ ਜਾ ਕੇ ਪਿਸਤੌਲ ਦੇ ਵਿੱਚ ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਨਹੀਂ ਪਤਾ, ਦੋ ਦੋ ਮਾਰੀਆਂ ਗੋਲੀਆਂ ਜੀ।
ਕੌਣ ਸੀਗਾ ਮਾਰਨ ਵਾਲਾ ਜੀ?
ਇਹ ਉਹਦਾ ਭਰਾ ਜੀ।
ਸਕਾ ਭਰਾ ਸੀਗਾ?
ਸੱਕਾ ਭਰਾ, ਹਾਂਜੀ।
ਕਾਰਨ ਕੀ ਹੈ? ਰੰਜਿਸ਼ ਰੱਖਦੇ ਸੀ ਇਸ ਗੱਲ ਦੀ?
ਕਾਰਨ ਕੀ ਰਿਹਾ?
ਕਾਰਨ ਇਹੋ ਹੀ ਸੀ ਵੀ ਜਿਹੜਾ ਉਹਨੇ ਲਵ ਮੈਰਿਜ ਕਰਾਈ ਸੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਇਹ ਕੁੜੀ ਕਿੱਥੋਂ ਦੇ ਰਹਿਣ ਵਾਲੇ ਹੈ?
ਦੌਲੇਵਾਲ ਦੀ ਰਹਿਣ ਵਾਲੀ ਕੁੜੀ।
ਤੇ ਮੁੰਡਾ ਜੀ?
ਮੁੰਡਾ ਵੀ ਦੌਲੇਵਾਲ ਦਾ ਜੀ।
ਤੇ ਬੱਚਾ ਵੀ ਕੋਈ ਇਹਨਾਂ ਦੇ?
ਨਹੀਂ, ਬੱਚਾ ਕੋਈ ਨਹੀਂ ਜੀ।
3 ਸਾਲ ਪਹਿਲਾਂ ਵਿਆਹ ਹੋਇਆ ਸੀ?
3 ਸਾਲ ਪਹਿਲਾਂ, ਹਾਂਜੀ।
ਗੋਲੀਆਂ ਕਿੱਥੇ ਵੱਜੀਆਂ ਗਈਆਂ?
ਸਿਰ 'ਚ ਵੱਜੀਆਂ ਗੋਲੀਆਂ।
ਕਿੰਨੇ ਕੁ ਲੋਕ ਸੀਗੇ ਉਦੋਂ ਲੰਗਰ ਹਾਲ ਦੇ ਵਿੱਚ ਜਦੋਂ ਇਹਦੇ ਗੋਲੀਆਂ ਮਾਰੀਆਂ? ਕਿਵੇਂ ਮਾਰੀਆਂ, ਕੁਛ ਹੈ ਆਈਡੀਆ, ਦੇਖਿਆ ਕੁਛ?
ਇੰਨਾ ਹੋਊਗਾ 100 ਇੰਨੀਆਂ ਬੀਬੀਆਂ ਹੋਣਗੀਆਂ। ਜਦੋਂ ਗੋਲੀ ਚੱਲੀ ਡਰਦੇ ਭੱਜ ਭੁੱਜ ਗਏ।
ਕਿੰਨੀਆਂ ਗੋਲੀਆਂ ਮਾਰੀਆਂ? ਦੋ?
ਦੋ ਗੋਲੀਆਂ ਮਾਰੀਆਂ ਜੀ।
ਭਾਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਦੌਲੇਵਾਲ ਦਾ ਮੈਂ ਰਹਿਣ ਵਾਲਾ।
ਇੱਕ ਗੋਲੀ ਚੱਲੀ ਹੈਗੀ ਹੈ, ਕੌਣ ਲੱਗਦੇ ਤੁਹਾਡੇ, ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗੁਆਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੱਖਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ 3 ਕੁ ਸਾਲ ਪਹਿਲਾਂ। ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ, ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ 2 ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ, ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ, ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀਆਂ ਮਾਰੀਆਂ?
ਭਰਾ ਹੀ ਸੀਗਾ ਜੀ,
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ ਮਾਰੀਆਂ?
ਸੱਕਾ ਭਰਾ। ਸਿਰ 'ਚ ਮਾਰੀਆਂ ਜੀ ਫੇਰ।
ਕੁੜੀ ਕਿੱਥੇ ਸੀ ਉਦੋਂ?
ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਉੱਥੇ ਮਾਰੀ ਹੈ।
ਹਾਂਜੀ।
ਇਹ ਕਾਰਨ ਕੀ ਕਹਿ ਸਕਦੇ ਹਾਂ ਵੀ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ ਖਤਮ?
ਸੰਗਤ ਲਵ ਮੈਰਿਜ ਕਰਕੇ, ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ, ਲਵ ਮੈਰਿਜ ਕਰਕੇ ਉਦੋਂ ਤੋਂ ਹੀ ਚੱਲਦਾ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ ਬਰੀਕਲੀ ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ 23 ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ 3 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ।